ਲਿਖਿਆ ਵਿੱਚ ਨਸੀਬ ਸਾਡੇ, ਉਹੀ ਤੂੰ ਲੈਣਾ, ਉਹੀ ਮੈਂ ਲੈਣਾ, ਕੋਈ ਕਿਸੇ ਦਾ ਕੋਈ ਕੁਝ ਲੈ ਨਹੀਂ ਸਕਦਾ। ਜੋ ਜੋ ਕੁਝ ਕਿਸੇ ਦੇ ਨਸੀਬਾਂ ਦੇ ਵਿੱਚ ਲਿਖਿਆ ਹੁੰਦਾ ਹੈ, ਉਹ ਹਰ ਇੱਕ ਹੀਲੇ ਵਸੀਲੇ ਬੰਦੇ ਨੂੰ ਮਿਲ ਜਾਣਾ ਹੈ। ਮੇਰੀਆਂ ਤੇਰੀਆਂ ਆਕੜਾਂ ਕਿਸ ਕਾਰੇ, ਤੂੰ ਵੀ ਢਹਿ ਪੈਣਾ ਤੇ ਮੈਂ ਵੀ ਢਹਿ ਪੈਣਾ। ਕੀ ਲੈਣਾ ਕਿਸੇ ਨਾਲ ਆਕੜ ਕੇ, ਆਕੜਾਂ ਕਰ ਕਰਕੇ? ਇਸ ਸੰਸਾਰ ਤੋਂ ਇੱਕ ਦਿਨ ਤੈਂ ਵੀ ਢਹਿ ਪੈਣਾ, ਚਾਹੇ ਤੂੰ ਜਿੱਡਾ ਮਰਜ਼ੀ ਤੂੰ ਪ੍ਰਾਪਰਟੀ ਦਾ ਮਾਲਕ ਹੈ, ਤੂੰ ਵੀ ਸੰਸਾਰ ਤੋਂ ਚਲਿਆ ਜਾਵੇਂਗਾ ਤੇ ਕਿਸੇ ਗਰੀਬ ਜਿਹੜਾ ਕੁੱਲੀ 'ਚ ਰਹਿ ਕੇ ਟਾਈਮ ਪਾਸ ਕਰਦਾ, ਉਹਨੇ ਵੀ ਚਲਿਆ ਜਾਣਾ। ਕਾਹਦੀਆਂ ਆਕੜਾਂ ਕਰਦਾ ਸੰਸਾਰ ਦੇ ਉੱਤੇ? ਸਭ ਕੁਝ ਛੱਡ ਕੇ ਚਲਿਆ ਜਾਵੇਂਗਾ। ਤੇਰੀਆਂ ਮੇਰੀਆਂ ਆਕੜਾਂ ਕਿਸ ਕਾਰੇ, ਤੂੰ ਵੀ ਢਹਿ ਪੈਣਾ ਤੇ ਮੈਂ ਵੀ ਢਹਿ ਪੈਣਾ। ਉਹ ਸੱਦਾ ਆਇਆ ਬੁੱਕਲਾਂ ਮਾਰ ਤੁਰ ਪੈਣਾ, ਨਾ ਕੁਝ ਤੂੰ ਲੈਣਾ ਤੇ ਨਾ ਕੁਝ ਮੈਂ ਲੈਣਾ। ਜਦੋਂ ਪਰਮਾਤਮਾ ਦਾ ਸੱਦਾ ਆ ਗਿਆ, ਚਿੱਠੀ ਆ ਗਈ, ਬੁਲਾਵਾ ਆ ਗਿਆ, ਤੈਨੂੰ ਆ ਗਿਆ ਸੱਦਾ ਪੱਤਰ, ਜਦੋਂ ਤੈਂ ਚਲਿਆ ਜਾਣਾ, ਜਦੋਂ